ਹੈਲੋ ਫਰੈਂਡਸ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਜੀ ਹੈਲਦੀ ਦਲੀਆ। ਸਭ ਤੋਂ ਪਹਿਲੇ ਅਸੀਂ ਕੜਾਈ ਵਿੱਚ ਦੋ ਚਮਚ ਘਿਓ ਦੇ ਪਾ ਦਾਂਗੇ, ਫਿਰ ਇੱਕ ਕੱਪ ਦਲੀਏ ਦਾ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਦਲੀਆ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ। ਸਰੀਰ ਕਮਜ਼ੋਰ ਹੋਵੇ ਉਹਨਾਂ ਦੇ ਵਾਸਤੇ ਤਾਂ ਬਹੁਤ ਹੀ ਵਧੀਆ ਹੁੰਦਾ, ਤਾਕਤ ਆਉਂਦੀ ਹੈ ਨਾ। ਤੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੱਕ ਖਾ ਸਕਦੇ ਇਹਨੂੰ। ਤੇ ਇਸ ਤੋਂ ਬਾਅਦ ਅਸੀਂ ਪਾ ਦਾਂਗੇ ਦੋ ਕੱਪ ਪਾਣੀ। ਫਿਰ ਇਹਨੂੰ ਪੰਦਰਾਂ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਪਾਣੀ ਜਦੋਂ ਸਾਡਾ ਸੁੱਕ ਜਾਵੇ, ਇਹਦੇ ਵਿੱਚ ਪਾਵਾਂਗੇ ਦੋ ਗਲਾਸ ਦੁੱਧ ਦੇ। ਤੇ ਇਹਨੂੰ ਮਿਕਸ ਕਰ ਲਾਂਗੇ। ਹੁਣ ਢੱਕ ਕੇ ਰੱਖ ਦਾਂਗੇ ਦਸ ਮਿੰਟ ਵਾਸਤੇ ਕਿ ਦੁੱਧ ਸਾਡਾ ਥੋੜ੍ਹਾ ਜਿਹਾ ਗਾੜਾ ਹੋ ਜਾਏ। ਜਦੋਂ ਗਾੜਾ ਹੋ ਜਾਵੇ, ਥੋੜ੍ਹਾ ਜਿਹਾ ਇਲਾਚੀ ਦਾ ਪਾਊਡਰ ਪਾਵਾਂਗੇ, ਫਿਰ ਮਿਕਸ ਕਰ ਲਾਂਗੇ ਇਹਨੂੰ। ਫਿਰ ਖੰਡ ਪਾ ਦਾਂਗੇ ਅੱਧਾ ਕੱਪ, ਫਿਰ ਇਹਨੂੰ ਮਿਕਸ ਕਰ ਲਾਂਗੇ ਅਸੀਂ। ਵੇਖੋ ਸਾਡਾ ਦਲੀਆ ਕਿੱਡਾ ਵਧੀਆ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਥੋੜ੍ਹਾ ਜਿਹਾ ਮਲਾਈ ਦਾ ਚਮਚ ਪਾ ਦਾਂਗੇ। ਇਹ 'ਚ ਖੋਏ ਦਾ ਸਵਾਦ ਆਉਂਦਾ, ਅਗਰ ਮਲਾਈ ਪਾ ਦਈਏ ਥੋੜ੍ਹਾ ਗਾੜਾ ਹੋਣ ਨਾਲ ਇਹਨਾਂ ਖੋਏ ਵਾਂਗੂ ਸਵਾਦ ਆਉਣਾ ਸ਼ੁਰੂ ਹੋ ਜਾਂਦਾ। ਇਹਨੂੰ ਮਿਕਸ ਕਰਕੇ ਢੱਕ ਦਾਂਗੇ ਇਹਨੂੰ ਪੰਜ ਮਿੰਟ ਵਾਸਤੇ ਕਿ ਸਾਡੀ ਮਲਾਈ ਵਗੈਰਾ ਜੋ ਖੰਡ ਹੈ ਥੋੜ੍ਹੀ ਮਿਕਸ ਹੋ ਜਾਏ। ਤੇ ਪੰਜ ਮਿੰਟ ਬਾਅਦ ਸਾਡਾ ਦਲੀਆ ਬਣ ਕੇ ਤਿਆਰ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਨਾ।